ਲਓ ਵੀ ਮਿੱਤਰੋ, ਅੱਜ ਅਸੀਂ ਪਹੁੰਚੇ ਹਾਂ ਸ਼ਹਿਰ ਧਾਰੀਵਾਲ, ਪਿੰਡ ਲੇਲ, ਜ਼ਫਰਵਾਲ ਰੋਡ ਤੇ ਕੁਲਵੰਤ ਫਰਨੀਚਰ ਹਾਊਸ ਤੇ। ਤੇ ਇੱਥੇ ਬਹੁਤ ਹੀ ਵਧੀਆ ਖਿੜਕੀਆਂ, ਦਰਵਾਜ਼ੇ, ਡਬਲ ਬੈੱਡ, ਬੈੱਡ ਬਣਾਏ ਜਾਂਦੇ ਨੇ। ਤੇ ਅਸੀਂ ਵੀ ਇਹਨਾਂ ਕੋਲ ਸਾਰਾ ਫਰਨੀਚਰ ਤਿਆਰ ਕਰਵਾਇਆ ਤੇ ਤੁਹਾਨੂੰ ਭਾਜੀ ਹੁਣਾਂ ਨਾਲ ਗੱਲਬਾਤ ਕਰਵਾਉਂਦੇ ਆ। ਭਾਜੀ, ਬਾਕੀ ਗੱਲਬਾਤ ਕਰਨੇ। ਭਾਜੀ, ਇੰਨਾ ਮਹਿੰਗਾ ਤੁਸੀਂ ਆ ਵਰਤਦੇ ਹੋ ਫੈਵੀਕੋਲ, ਹਾਂਜੀ, ਤੇ ਤੁਹਾਨੂੰ ਕੀ ਬਚਦਾ ਇਹ ਚੋਂ?
ਭਾਈ, ਸਾਨੂੰ ਬਚੇ ਚਾਹੇ ਨਾ ਬਚੇ, ਆਪਣੇ ਧਾਰੀਵਾਲ, ਗੁਰਦਾਸਪੁਰ ਚੱਲ ਜਾਓਗੇ, ਬਟਾਲਾ ਚੱਲ ਜਾਓਗੇ, ਪਠਾਨਕੋਟ ਚੱਲ ਜਾਓਗੇ, ਤੁਹਾਨੂੰ 100 ਰੁਪਏ ਵਾਲਾ ਫੈਵੀਕੋਲ ਵੇਖਿਓ ਜਾ ਕੇ, ਉਹ ਜ਼ਿਆਦਾਤਰ ਯੂਜ਼ ਹੁੰਦਾ ਵਾ। ਅਸੀਂ ਫੈਵੀਕੋਲ ਕਰਨਾ ਮਰੀਨ ਵਾਲਿਆਂ ਦਾ ਵਧੀਆ।
ਵਾਹ ਜੀ ਵਾਹ।
ਸਾਨੂੰ ਬਚੇ ਨਾ ਬਚੇ, ਅਸੀਂ ਚੀਜ਼ ਪਿਓਰ ਦੇਣੀ ਦਾ ਆ ਕੇ।
ਲਓ ਜੀ ਭਾਜੀ, ਤੁਸੀਂ ਕਿਸੇ ਨੇ ਵੀ ਆਪਣੇ ਲਾਗੇ ਲਾਗੇ ਪਿੰਡਾਂ 'ਚ ਜਿੰਨੇ ਪਿੰਡ ਆ ਨਾ, ਜਿੰਨੇ ਵੀ ਕੰਮ ਕਰਵਾਉਣਾ, ਇਹਨਾਂ ਦਾ ਮੈਂ ਨੰਬਰ ਥੱਲੇ ਦੇ ਦੇਣਾ ਵਾ। ਤੁਸੀਂ ਆਪਣਾ ਤਸੱਲੀ ਬਖਸ਼ ਕੰਮ ਕਰਵਾ ਸਕਦੇ ਹੋ। ਆਪਣੀ ਤੁਸੀਂ ਲੱਕੜ ਲਿਆ ਕੇ ਘਰ ਸਟਾਓ, ਚਰਾਓ ਤੇ ਇਹਨਾਂ ਕੋਲ ਜਿੰਨਾ ਫਰਨੀਚਰ ਦਾ ਸਮਾਨ ਆ ਲੱਕੜ ਦਾ, ਸਾਰਾ ਹੀ ਕੰਮ ਕਰਾਓ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਡੀ ਕਿੰਨੀ ਕੁ ਪੁਰਾਣੀ ਦੁਕਾਨ ਆ?
ਸਾਡੀ ਵੇਖੋ ਜੀ, ਬਹੁਤ ਪੁਰਾਣੀ ਦੁਕਾਨ ਆ। ਤੁਹਾਡੇ ਘਰ ਵੀ ਉੱਥੇ ਕੀਤਾ, ਤੁਹਾਡੇ ਤਾਇਆ ਜੀ ਦੇ ਕੰਮ ਕੀਤਾ।
ਲਓ ਜੀ।
ਹਰਗੋਬਿੰਦਪੁਰ ਮਿਲੇ ਤੁਸੀਂ।
ਹਾਂਜੀ, ਹਾਂਜੀ। ਸਾਡੇ ਨਾਲ ਬਹੁਤ ਇਹਨਾਂ ਨੇ ਕੰਮ ਕੀਤੇ ਨੇ। ਆ ਅਲੱਗ-ਅਲੱਗ ਜਿੰਨੇ ਵੀ ਪਿੰਡ ਆ ਨਾ, ਲੇਲ, ਬੜੋਏ ਆ, ਜਿੰਨਾ ਵੀ ਆ, ਭੁੰਬਲੀ, ਬੱਬਰੀ, ਸਾਰੇ ਪਿੰਡਾਂ 'ਚ ਇਹੋ ਕੰਮ ਕਰਦੇ ਰਹੇ ਨੇ।